ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਪੱਥਰਾਂ ਨੂੰ
ਤੇਰਾ ਦੁਨੀਆ ਦੇ ਕਾਰਜ ਸਵਾਰਦਾ, ਤੇਰੇ ਹੀ ਸਵਾਰੂ ਬੰਦਿਆ।
ਰੱਖ ਕੇ ਭਰੋਸਾ ਉਹਦਾ ਨਾਮ ਤੇ ਆ ਲੈ ਤੂੰ, ਰੱਖ ਕੇ ਭਰੋਸਾ ਉਹਦਾ ਨਾਮ ਤੇ ਆ ਲੈ ਤੂੰ।
ਰੱਖ ਕੇ ਭਰੋਸਾ ਉਹਦਾ ਨਾਮ ਤੇ ਆ ਲੈ ਤੂੰ, ਰੱਖ ਕੇ ਭਰੋਸਾ ਉਹਦਾ ਨਾਮ ਤੇ ਆ ਲੈ ਤੂੰ।
ਕਰਕੇ ਗੁਰਾਂ ਦੀ ਸੇਵਾ ਬਿਗੜੀ ਬਣਾ ਲੈ ਤੂੰ, ਕਰਕੇ ਗੁਰਾਂ ਦੀ ਸੇਵਾ ਬਿਗੜੀ ਬਣਾ ਲੈ ਤੂੰ।
ਕਰਕੇ ਗੁਰਾਂ ਦੀ ਸੇਵਾ ਬਿਗੜੀ ਬਣਾ ਲੈ ਤੂੰ, ਕਰਕੇ ਗੁਰਾਂ ਦੀ ਸੇਵਾ ਬਿਗੜੀ ਬਣਾ ਲੈ ਤੂੰ।
ਦਰ ਆਏ ਨੂੰ ਕਦੇ ਨਹੀਂ ਨਕਾਰਦਾ, ਤੈਨੂੰ ਕਿਉਂ ਨਕਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਦਸਾਂ ਨੋਹਾਂ ਵਾਲੀ ਕੀਤੀ ਕਿਰਤ ਕਮਾਈ ਦਾ, ਦਸਾਂ ਨੋਹਾਂ ਵਾਲੀ ਕੀਤੀ ਕਿਰਤ ਕਮਾਈ ਦਾ।
ਦਸਾਂ ਨੋਹਾਂ ਵਾਲੀ ਕੀਤੀ ਕਿਰਤ ਕਮਾਈ ਦਾ, ਦਸਾਂ ਨੋਹਾਂ ਵਾਲੀ ਕੀਤੀ ਕਿਰਤ ਕਮਾਈ ਦਾ।
ਫੜਿਆ ਏ ਪੱਲਾ ਜਿਹਨੇ ਸੇਵਾ ਤੇ ਸਚਾਈ ਦਾ, ਫੜਿਆ ਏ ਪੱਲਾ ਜਿਹਨੇ ਸੇਵਾ ਤੇ ਸਚਾਈ ਦਾ।
ਫੜਿਆ ਏ ਪੱਲਾ ਜਿਹਨੇ ਸੇਵਾ ਤੇ ਸਚਾਈ ਦਾ, ਫੜਿਆ ਏ ਪੱਲਾ ਜਿਹਨੇ ਸੇਵਾ ਤੇ ਸਚਾਈ ਦਾ।
ਉਸੇ ਡੇਰਾ ਵਾਲਾ ਕਸ਼ਟ ਨਿਵਾਰਦਾ, ਤੇਰੇ ਵੀ ਨਿਵਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਤਿਗੁਰੂ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰੂ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਮੇਰੇ ਸਤਿਗੁਰੂ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰੂ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਅੰਮ੍ਰਿਤ ਵੇਲੇ ਚੀਕਾਂ ਚਿੜੀਆਂ, ਅੰਮ੍ਰਿਤ ਵੇਲੇ ਚੀਕਾਂ ਚਿੜੀਆਂ।
ਅੰਮ੍ਰਿਤ ਵੇਲੇ ਚੀਕਾਂ ਚਿੜੀਆਂ, ਅੰਮ੍ਰਿਤ ਵੇਲੇ ਚੀਕਾਂ ਚਿੜੀਆਂ।
ਬਾਗਾਂ ਵਿੱਚ ਬਹਾਰਾਂ ਖਿੜੀਆਂ, ਬਾਗਾਂ ਵਿੱਚ ਬਹਾਰਾਂ ਖਿੜੀਆਂ।
ਬਾਗਾਂ ਵਿੱਚ ਬਹਾਰਾਂ ਖਿੜੀਆਂ, ਬਾਗਾਂ ਵਿੱਚ ਬਹਾਰਾਂ ਖਿੜੀਆਂ।
ਅੱਜ ਗੁਰਾਂ ਨੇ ਚਰਨ ਪਾਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਅੱਜ ਚਰਨ ਗੁਰਾਂ ਨੇ ਪਾਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਚਰਨ ਗੁਰਾਂ ਨੇ ਪਾਏ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਅੱਜ ਚਰਨ ਗੁਰਾਂ ਨੇ ਪਾਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਮੇਰੇ ਸਤਿਗੁਰੂ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰੂ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਮੇਰੇ ਸਤਿਗੁਰੂ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰੂ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਅੰਬਰੀ ਕੋਈ ਕੋਈ ਚਮਕਣ ਤਾਰੇ, ਅੰਬਰੀ ਕੋਈ ਕੋਈ ਚਮਕਣ ਤਾਰੇ।
ਅੰਬਰੀ ਕੋਈ ਕੋਈ ਚਮਕਣ ਤਾਰੇ, ਅੰਬਰੀ ਕੋਈ ਕੋਈ ਚਮਕਣ ਤਾਰੇ।
ਉਹ ਵੀ ਦਰਸ਼ਨ ਕਰ ਗਏ ਸਾਰੇ, ਉਹ ਵੀ ਦਰਸ਼ਨ ਕਰ ਗਏ ਸਾਰੇ।
ਉਹ ਵੀ ਦਰਸ਼ਨ ਕਰ ਗਏ ਸਾਰੇ, ਉਹ ਵੀ ਦਰਸ਼ਨ ਕਰ ਗਏ ਸਾਰੇ।
ਗੁਰਾਂ ਨੇ ਸੁੱਤੇ ਭਾਗ ਜਗਾਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰੂ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਮੇਰੇ ਸਤਿਗੁਰੂ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰੂ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਪੰਛੀਆਂ ਵੀ ਉੱਠ ਦਰਸ਼ਨ ਪਾਇਆ, ਪੰਛੀਆਂ ਵੀ ਉੱਠ ਦਰਸ਼ਨ ਪਾਇਆ।
ਪੰਛੀਆਂ ਵੀ ਉੱਠ ਦਰਸ਼ਨ ਪਾਇਆ, ਪੰਛੀਆਂ ਵੀ ਉੱਠ ਦਰਸ਼ਨ ਪਾਇਆ।
ਪਰੀਆਂ ਨੇ ਵੀ ਚਵਰ ਚਲਾਇਆ, ਪਰੀਆਂ ਨੇ ਵੀ ਚਵਰ ਪਰੀਆਂ ਨੇ ਵੀ ਚਵਰ ਚਲਾਇਆ, ਪਰੀਆਂ ਨੇ ਵੀ ਚਵਰ ਚਲਾਇਆ।
ਕੁਦਰਤ ਦੇ ਮੰਗਲ ਗਾਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਮੇਰੇ ਸਤਿਗੁਰ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਉੱਠ ਕੇ ਕਰ ਲੈ ਨਾਮ ਕਮਾਈ, ਉੱਠ ਕੇ ਕਰ ਲੈ ਨਾਮ ਕਮਾਈ।
ਉੱਠ ਕੇ ਪੜ ਲੈ ਨਾਮ ਕਮਾਈ, ਉੱਠ ਕੇ ਪੜ ਲੈ ਨਾਮ ਕਮਾਈ।
ਸੁੱਤਿਆਂ ਤੈਨੂੰ ਜਾਗ ਨ ਆਈ, ਸੁੱਤਿਆਂ ਤੈਨੂੰ ਜਾਗ ਨ ਆਈ।
ਸੁੱਤਿਆਂ ਤੈਨੂੰ ਜਾਗ ਨਾ ਆਈ, ਸੁੱਤਿਆਂ ਤੈਨੂੰ ਜਾਗ ਨਾ ਆਈ।
ਬਾਣੀ ਗੁਰਾਂ ਦੀ ਇਹ ਸਮਝਾਵੇ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਮੇਰੇ ਸਤਿਗੁਰ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ।
ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ।
ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ।
ਵਾਹਿਗੁਰੂ ਤੂੰ ਜਨ ਕੇ ਹੈ ਸੰਗ, ਵਾਹਿਗੁਰੂ ਤੂੰ ਜਨ ਕੇ ਹੈ ਸੰਗ। ਘਰ ਬਾਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ, ਵਾਹਿਗੁਰੂ ਤੂੰ ਜਨ ਕੇ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ, ਨਾਮ ਜਪੋ ਹਰ ਰੰਗ। ਜਨ ਤੇਰੇ ਕੋ ਪ੍ਰਭ ਆਪਣੇ ਕਾ ਤਾਨ, ਜਨ ਆਪਣੇ ਕਾ ਤਾਨ। ਜਨ ਕੋ ਪ੍ਰਭ ਆਪਣੇ ਕਾ ਤਾਨ, ਜਨ ਆਪਣੇ ਕੋ ਪ੍ਰਭ ਕਾ ਤਾਨ। ਜੋ ਤੂੰ ਕਰੇ ਕਰਾਵੇ ਸੁਆਮੀ, ਜੋ ਤੂੰ ਕਰੇ ਕਰਾਵੇ ਸੁਆਮੀ, ਸਾ ਮਤਲਬ ਪਰਵਾਨ, ਸਾ ਮਤਲਬ ਪਰਵਾਨ। ਘਰ ਬਾਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ, ਤੂੰ ਜਨ ਕੇ ਹੈ ਸੰਗ। ਘਰ ਬਾਰ ਤੇਰਾ ਭਰਵਾਸਾ, ਤੂੰ ਜਨ ਕੇ ਸੰਗ, ਤੂੰ ਜਨ ਕੇ ਸੰਗ। ਪਰਮੇਸ਼ਰ ਗਤ ਨਾਰਾਇਣ, ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਸੁਣ ਸਾਖੀ, ਧੰਨ ਗੋਪਾਲ ਸੁਣ ਸਾਖੀ, ਧੰਨ ਗੋਪਾਲ ਸੁਣ ਸਾਖੀ। ਘਰ ਬਾਰ ਤੇਰਾ ਭਰਵਾਸਾ, ਘਰ ਬਾਰ ਤੇਰਾ ਪਰਵਾਸਾ, ਤੂੰ ਜਨ ਕੇ ਸੰਗ, ਤੂੰ ਜਨ ਕੇ ਸੰਗ। ਸ਼ਰਨ ਸ਼ਰਨ ਨਾਨਕ ਦਾਸ ਹਰ, ਸ਼ਰਨ ਸ਼ਰਨ ਨਾਨਕ ਦਾਸ ਹਰ, ਸੰਤੀ ਏ ਬਿਦ ਜਾਤੀ, ਸੰਤੀ ਏ ਬਿਦ ਜਾਤੀ, ਕਰ ਬਾਰ ਤੇਰਾ ਪਰਵਾਸਾ, ਕਰ ਬਾਰ ਤੇਰਾ ਪਰਵਾਸਾ, ਤੂੰ ਜਨ ਕੇ ਸੰਗ, ਤੂੰ ਜਨ ਕੇ ਸੰਗ, ਤੂੰ ਜਨ ਕੇ ਸੰਗ, ਤੂੰ ਜਨ ਕੇ ਸੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਤੀਜਾ ਨਾਸੇ ਕਿਉ ਕਾ ਸਤਿਗੁਰੂ ਪ੍ਰਸਾਦ। ਨਾਮ ਜਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਵਾ ਹੋਰੀ ਤੇਰਾ ਮਨ ਜਿਨੀ ਵਸਾਇਆ, ਤੂੰ ਸਦਾ ਰੋ ਹਰ ਨਾਲੇ, ਹਰ ਨਾਲ ਰੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸੁਖ ਰਖ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ ਸਭ ਕਿਛ ਹੈ, ਜਿਸ ਦੇਵੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਕਿਆ ਨਹੀਂ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕਿਦਾ ਗੁਰ ਭੇਟੋ, ਜਿਸ ਦੀਆਂ ਏ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਆਧਾਰੋ ਵਾਜੇ। ਪੰਚ ਸ਼ਬਦ ਕਰ ਸੁਭਾਗੇ, ਕਰ ਸੁਭਾਗੇ ਸ਼ਬਦ ਵਾਜੇ, ਕਰਾ ਜਿਤ ਕਰਤਾਰੀਆਂ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋਸੇ, ਨਾਮ ਹਰਿ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ, ਜਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਛੋੜੇ। ਦੁਖ ਰੋਗ ਸੰਤਾਪ ਉਤਰੇ, ਸੁਣ ਨਿਤ ਕਹਤੇ ਪਵਿੱਤ ਸਤਿਗੁਰੂ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਾਇਆ। ਵਾਚੈ ਧਰਮ ਦੂਰ, ਕਰਨੀ ਆਪੋ ਆਪਣੀ। ਤੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ। ਗਏ ਮਸਕਤ ਕਾਲ, ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੇਰੀ ਤੁਮੇ ਕੋਈ ਨ ਜਾਣੇ। ਉਚੇ ਤੇ ਉੱਚਾ ਭਗਵੰਤ, ਸਗਲ ਸਮਗਰੀ ਤੁਮਰੈ। ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ। ਨਾਨਕ ਦਾਸ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਚਰਨ ਗੁਰ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਹਰ ਗੋਬਿੰਦ ਰਾਮ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਾਨੋ ਤੇ ਅਵਤਾਰੇ, ਸਭ ਥਾਈਂ ਸਹਾਇ। ਦਸਵਾਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਇਹ ਸੀ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਲਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ ਦੇ ਤੇ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ਼੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਵੇਖ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਸਿੱਧਾ ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਾ ਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਰਾਖਾ ਆਪ ਵਾਹਿਗੁਰੂ ਅਕਾਲ ਪੁਰਖ ਆਪਣੇ ਪੰਥ ਸਦਾ ਸਹਾਇ ਦਾਤਾਰ ਜੀਓ। ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਛੋੜਿਆ ਗਿਆ ਹੈ, ਖੁੱਲੇ ਦਰਸ਼ਨਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜਨ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਆਪ ਦੇ ਪ੍ਰਕਾਸ਼ ਪੁਰਬਾਂ ਨੂੰ ਜਾਣਦੇ ਹੋਏ ਸਤਿਗੁਰੂ ਜੀ ਲੜੀਵਾਰ ਪ੍ਰਭਾਤ ਫੇਰੀ ਦੀ ਸੇਵਾ ਹੋਈ ਹੈ। ਸਤਿਗੁਰੂ ਜੀ ਆਪ ਦਰ ਕਰਦੇ ਪੀਤਮਾ ਸਰਦਾਰ ਪ੍ਰਦੀਪ ਸਿੰਘ ਜੀ ਅਤੇ ਸਮੂਹ ਪਰਿਵਾਰ ਵੱਲੋਂ ਸਤਿਗੁਰੂ ਜੀ ਪ੍ਰਭਾਤ ਫੇਰੀ ਦੀ ਸੇਵਾ ਕੀਤੀ ਹੈ। ਸਤਿਗੁਰੂ ਜੀ ਬਾਣੀ ਦੇ ਜਾਪ ਕਰਦੇ ਸਮੇਂ, ਸੇਵਾ ਕਰਦੇ ਸਮੇਂ, ਛੇ ਪੁੜਿਆਂ ਸਾਹਿਬ ਦੇ ਬਾਣੀ ਦੇ ਜਾਪ ਕਰਦੇ ਸਮੇਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਚੁੱਕਾਂ ਕਈਆਂ ਹੋ ਗਈਆਂ ਹਨ। ਸੁਣਜਾਣ ਦੇ ਦਾਸਰੇ ਸਮਝ ਕੇ ਮਾਫ ਕਰਨਾ ਜੀ, ਗਾਂਹ ਤੋਂ ਸਮੱਤ ਬਖਸ਼ਣੀ। ਪੜ੍ਹੀ ਸੁਣੀ ਬਾਣੀ ਦਾ ਭਾਵ ਸੇਵਕ ਪਰਿਵਾਰ ਦੇ ਹਿਰਦਿਆਂ ਸੁਆਣਾ, ਕਦਮ ਕਦਮ ਚੱਲਿਆ ਲੇਖੇ ਲਾਉਣਾ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ, ਸੰਗਤਾਂ ਉੱਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਬਖਸ਼ਣਾ, ਦੇਹ ਰੋਗਤਾ ਦਾਨ ਬਖਸ਼ਣੇ। ਸਤਿਗੁਰੂ ਜੀ ਸੇਵਕ ਪਰਿਵਾਰ ਨੂੰ ਸਤਿਗੁਰੂ ਜੀ ਆਪ ਜੀ ਨੇ ਸੁੰਦਰ ਪਹਿ ਜਾਗੇ ਅਰਪਣ ਕੀਤੇ ਹਨ, ਆਪ ਜੀ ਨੇ ਅੰਗੀਕਾਰ ਕੀਤੇ। ਇਸੇ ਤਰ੍ਹਾਂ ਪਰਿਵਾਰ ਦੇ ਲੋਕ ਅਤੇ ਪਰਲੋਕ ਦੇ ਪਰਦੇ ਢੱਕ ਕੇ ਰੱਖਣੇ, ਸੇਵਕਾਂ ਦੀ ਸੇਵਾ ਥਾਈ ਪਾਉਣੀ ਜੀ। ਜਿਨ੍ਹਾਂ ਭਾਵਨਾ ਮੁੱਖ ਰੱਖ ਕੇ ਸਤਿਗੁਰੂ ਜੀ ਸੇਵਾ ਕੀਤੀ ਹੈ, ਸੋ ਸੋ ਭਾਵਨਾ ਹੁਕਮ ਅਨੁਸਾਰ ਸੰਪੂਰਨ ਕਰਨੀਆਂ। ਪਰਿਵਾਰ ਵੱਲੋਂ ਸਤਿਗੁਰੂ ਜੀ ਗੁਰਦੁਆਰਾ ਸਾਹਿਬ ਦੀ ਸੇਵਾ ਵਾਸਤੇ ਸਤਿਗੁਰੂ ਜੀ ਬੇਅੰਤ ਮਾਇਆ ਭੇਟਾ ਕੀਤੀ ਹੈ ਜੀ। ਜਿਨ੍ਹਾਂ ਖਜ਼ਾਨਿਆਂ ਦੇ ਵਿੱਚ ਮਾਇਆ ਆਈ, ਸੋ ਖਜ਼ਾਨੇ ਭਰਪੂਰ ਕਰਨੇ ਸਤਿਗੁਰੂ ਜੀ। ਆਪ ਦੀ ਬਖਸ਼ਿਆਂ ਦਾਤਾਂ ਦੇ ਸ਼ੁਕਰਾਨੇ ਵਜੋਂ ਪਰਿਵਾਰ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੇਗ ਅਤੇ ਗੁਰੂ ਕੇ ਲੰਗਰ ਹਾਜ਼ਰ ਹੋਏ ਹਨ। ਆਪ ਜੀ ਨੂੰ ਪ੍ਰਵਾਨ ਹੋਏ ਪਰਿਵਾਰ ਹੋਇਆ ਪ੍ਰਸ਼ਾਦ ਅਤੇ ਲੰਗਰ ਆਪ ਸੰਗਤ ਵਰਤੇ। ਜੋ ਛਕੇ ਆਪ ਦਾ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜਪੇ। ਸਤਿਗੁਰੂ ਜੀ ਸੇਵਕਾਂ ਦੀ ਸੇਵਾ ਥਾਈ ਪਾਉਣੀ ਜੀ।
ਸਤਿਗੁਰ ਜੀ ਦੁੱਖਾਂ ਕਲੇਸ਼ਾਂ ਪਾਪਾਂ ਦੇ ਨਾਸ਼ ਕਰਨੇ, ਸੁੱਖਾਂ ਦਾ ਪ੍ਰਵੇਸ਼ ਕਰਨਾ, ਆਪਣੇ ਦਰੋਂ ਘਰੋਂ ਗੁਰਸਿੱਖੀ ਵਾਲਾ ਜੀਵਨ ਨਾਮ ਬਾਣ ਦੀਆਂ ਦਾਤਾਂ ਬਖਸ਼ਣੀਆਂ। ਕਰੋ ਕਿਰਪਾ, ਬਖਸ਼ ਰੱਬੀ ਫਰਮਾਨ, ਫਰਮਾਨ ਤੇ ਚੱਲਣ ਦੀ ਬਲ ਬੁੱਧੀ ਤੇ ਸਮਰੱਥਾ ਬਖਸ਼ਣੀ ਜੀ। ਦਰੇ ਸੰਗਤ ਦੀ ਹਾਜ਼ਰੀ ਸਤਿਗੁਰ ਜੀ ਪ੍ਰਵਾਨ ਕਰਨੀ, ਜਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰ ਰਸ ਕਰਨੀ। ਸਹੀ ਪਿਆਰੇ ਮਿਲ ਜਨਾ ਮਿਲਿਆ ਤੇਰਾ ਨਾਮ ਚਿੱਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਪਈਆ ਕਾਲ ਕੀ ਸਾਧ ਗਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਵੋ ਹੈ, ਰਾਜ ਕਰੇਗਾ ਖਾਲਸਾ, ਵਾਰ ਹੋਏ ਸਭ ਮਿਲੇਂਗੇ, ਵਾਰ ਹੋਏ ਸਭ ਮਿਲੇਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ, ਰਾਖੋ ਰਾਖਨ ਹਾਰ ਦਿਆਲਾ। ਤੂੰ ਸਮਰੱਥ ਸ਼ਰਨ ਕਾ ਦਾਤਾ, ਆਠ ਪਹਿਰ ਤੁਮ ਧਿਆਈ। ਜੋ ਜਨ ਭਜਨ ਕਰੇ ਪ੍ਰਭ ਤੇਰਾ, ਤਿਸੈ ਅੰਦੇਸਾ ਨਾਹੀ। ਸਤਿਗੁਰ ਚਰਨ ਲਗੇ ਭਉ ਮਿਟਿਆ, ਹਰ ਗੁਣ ਗਾਏ ਮਨ ਮਾਹੀ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ।
ਤੇਰੇ ਦਿਆਲਾ, ਆਪਣੇ ਭਗਤ ਕਰੇ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰੇ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ।